ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਹੋਈ, ਦੂਜੀਆਂ ਮੱਝਾਂ ਆਪਣੀਆਂ ਸੂ ਪਈਆਂ ਸੀ ਤੇ ਇਹ ਆਪਣੀ ਮੇਘਣਾ, ਤੇ ਮੇਘਣਾ ਦੀ ਪੂਰੀ ਤਿਆਰੀ ਆ ਜੀ। ਤੇ ਮਤਰਾਕਾ ਜਿਹੜਾ ਆ ਗਿਆ ਤੇ ਸੱਚੇ ਪਾਤਸ਼ਾਹ ਵਾਹਿਗੁਰੂ ਕਰੇ ਕਿਰਪਾ, ਪਤਾ ਲੱਗਦਾ ਬੱਚਾ ਕੀ ਆਉਂਦਾ ਤੇ ਦਿਖਾਉਣੇ ਆ ਤੁਹਾਨੂੰ ਜੋ ਵੀ ਆਵੇਗਾ। ਮਿਹਰ ਹੋਣ ਲੱਗੀ ਵਾਹਿਗੁਰੂ ਦੀ, ਵਾਹਿਗੁਰੂ ਮਿਹਰ ਕਰੇ, ਕਿਰਪਾ ਕਰੇ। ਜੋ ਵੀ ਮਤਲਬ ਬੱਚਾ ਆਇਆ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਜ਼ੋਰ ਇਹਨੂੰ ਆਪਾਂ ਆਪੇ ਹੀ ਲਾਉਣ ਦੇਣਾ, ਦੇਖਾਂਗੇ ਅਜੇ, ਮਤਲਬ ਕੋਸ਼ਿਸ਼ ਕਰਾਂਗੇ ਕਰਮਾਂ ਵਾਲੀ ਆਪੇ ਸੂ ਪਵੇ। ਉੱਠ ਪਈ ਇੱਕ ਰਾਂ ਆਹ ਭੰਨਤਾ ਇਹਨੇ ਤੇ ਇਹ ਕਰਕੇ ਪਾਸੇ ਨਾ ਮੈਂ ਫਿਰ ਬਣਾਉਣਾ ਵੀਡੀਓ। ਤੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣੀ ਬਣੀ ਹੈ ਕਰਮਾਂ ਵਾਲੀ, ਮਿਹਰ ਰੱਖੇ ਸੱਚੇ ਪਾਤਸ਼ਾਹ ਵਾਹਿਗੁਰੂ। ਇਹ ਧੀ ਹੈਗੀ ਆ ਜੀ ਮਹਾਰਾਣੀ ਦੀ, ਤੇ ਇਹਦਾ ਪਿਓ ਜਿਹੜਾ ਉਹ ਆਪਣਾ ਆਪਣਾ ਬੁੱਲ ਹੀ ਆ, ਚੰਗਾ ਬੁੱਲ, ਪਤਾ ਲੱਗੂ ਕੀ ਦੁੱਧ ਕੱਢਦੀ ਹੈ। ਤੇ ਬਾਕੀ ਮਿਹਰ ਕਰੇ ਵਾਹਿਗੁਰੂ, ਵਧੀਆ ਵਧੀਆ ਸੂ ਪਏ। ਬੱਚਾ ਤਾਂ ਕੀ ਆਉਂਦਾ ਉਹ ਲੱਗਦਾ ਪਤਾ ਜੋ ਵੀ। ਪੁੱਤਰ।
ਹਾਂਜੀ।
ਉੱਥੇ ਨਾ ਆਪਾਂ ਅੰਦਰ ਪਰਾਲੀ ਰੱਖੀ ਨਾ ਲਿਆ ਕੇ।
ਹਾਂਜੀ।
ਅਗਲੇ ਪੈਰਾਂ 'ਚ ਸੁੱਟ ਲਿਆ ਕੇ।
ਠੀਕ ਹੈ।
ਵਾਹਵਾ ਲਿਆ। ਇਹ ਚੱਲੇ ਸੀ ਕਿਤੇ ਬੇਲੀ ਤੇ ਵਾਹਵਾ ਮੌਕੇ ਤੇ ਹੀ ਕੰਮ ਪਤਾ ਲੱਗ ਗਿਆ। ਮੈਂ ਸੱਦ ਲਿਆ ਫੋਨ ਕਰਕੇ ਉਸੇ ਵੇਲੇ। ਮਤਲਬ ਦੋ ਜਣੇ ਹੋਈਏ ਥੋੜ੍ਹਾ ਨਾ ਸੌਖਾ ਹੋ ਜਾਂਦਾ। ਤੇ ਮੈਂ ਤੁਸੀਂ ਦਸ ਮਿੰਟ ਠਹਿਰ ਕੇ ਰੁਕ ਕੇ ਚਲੇ ਜਾਇਆ ਜੇ, ਨੇੜੇ ਸੀ ਅਜੇ, ਹਜੇ ਤਾਂ ਨੇੜੇ ਗਏ ਸੀ ਤੁਸੀਂ ਹਨਾ?
ਹਾਂਜੀ।
ਨੇੜੇ ਗਏ ਸੀ ਨਾ ਅਜੇ?
ਹਜੇ ਤਾਂ ਬਸ।
ਮੈਂ ਤਾਂ ਹੀ ਦਵਾ ਮੈਂ ਫੋਨ ਲਾਇਆ ਤਾਂ ਮੈਂ ਕਿਹਾ ਕਰਾਂ ਮੋੜਿਓ ਮੁੜ ਕੇ ਨਾ। ਅੱਗੇ ਅੱਗੇ ਪੁੱਤਰ, ਉਰਾਂ ਉਰਲੇ ਬੰਨੇ, ਉਰਲੇ ਬੰਨੇ, ਉਰਲੇ ਬੰਨੇ, ਉਰਲੇ ਬੰਨੇ।
ਹਜੇ ਤਾਂ।
ਨਾ ਨਾ, ਬਸ ਸੁੱਟ ਦੇ ਇੱਥੇ, ਇਹਨੇ ਆਪੇ ਕਰ ਲਈ। ਉਰਲੇ ਬੰਨੇ ਸੁੱਟ, ਇੱਥੇ ਥੋੜਾ ਦੂਰ ਹੈ, ਥੋੜਾ ਕਰੂਗੀ ਇਹ। ਬੜਾ ਉੱਚੀ ਨਹੀਂ ਬੋਲਣਾ ਚੰਗਾ।
ਪਰਾਲੀ ਦਾ ਕੰਮ ਹੋ ਗਿਆ, ਮੈਂ ਮਾਰਨਾ ਮੁਰਸ਼ੀ।
ਹੈਂ? ਨਹੀਂ ਨਹੀਂ, ਰੁਕ ਜਾ ਅਜੇ, ਅਜੇ ਲੋੜ ਪੈਣੀ ਆਪਾਂ ਨੂੰ। ਮੈਂ ਤਾਂ ਹੀ ਫੋਨ ਕਰ ਲਿਆ ਸੀ ਨਾ, ਮੈਂ ਕਿਹਾ ਮੁੜ ਕੇ ਦੇ ਨਾ ਉਹ ਤੇ ਕੱਪੜੇ ਚੇਂਜ ਕਰ ਲਈ ਬਾਅਦ ਚ, ਠੀਕ ਹੈ ਕਿ ਨਹੀਂ? ਇਸ ਤਰ੍ਹਾਂ ਫਿਰ ਸੌਖਾ ਹੋ ਜਾਊਗਾ ਥੋੜਾ ਜਿਹਾ। ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਵੀ ਕਰਮਾਂ ਵਾਲੀ ਆਪੇ ਸੂ ਪਏ ਤੇ ਵਧੀਆ ਗੱਲ ਹੈ। ਪਰਾਲੀ ਹੋਰ ਚੁੱਕ ਲਿਆ ਹੈਗੀ ਨਾ ਅੰਦਰ ਹੋਰ?
ਵਾਧੂ।
ਪਈ ਹੈ? ਚੁੱਕ ਲਿਆ ਹੋਰ ਥੱਬਾ। ਜਾਂ ਐਂ ਕਰਨੀ ਤਾਂ ਉਹ ਗੱਠ ਨਹੀਂ ਪਈ ਮਾਨਕ ਕੋਲੇ, ਉਹ ਖੋਲ ਕੇ ਅੱਧੀ ਕੁ ਕੱਢ ਲਿਆ ਉਹਦੇ ਚੋਂ, ਅੰਦਰਲੀ ਅੰਦਰ ਸੁੱਟ ਲਾਂਗੇ, ਅੰਦਰ ਜਦੋਂ ਲਿਜਾਵਾਂਗੇ। ਇਹ ਆਪਾਂ ਹੁਣੇ ਅੰਦਰ ਲੈ ਜਾਣੀ ਮੁੜ ਕੇ, ਮੱਝਾਂ ਸਾਰੀਆਂ ਹੀ ਅੰਦਰ ਲੈ ਜਾਂਗੇ। ਇੱਥੇ ਹੀ ਖੋਲ ਲੈ ਇਹਨੂੰ, ਰੱਸੀਆਂ ਵੱਖਰੀਆਂ ਕਰ ਲਈ। ਆ ਇਹਨੂੰ ਖੋਲ ਕੇ ਕਿ ਨਹੀਂ ਅੱਧੀ ਕੁ ਕੱਢ ਲਿਆ ਵਿੱਚੋਂ।
ਤੇ ਪਰਾਲੀ ਆਪਾਂ ਸਪਾਈ ਜਾਂਦੇ, ਇੱਥੇ ਹੀ ਰੱਖ ਲਾ, ਪਾ ਲਾਂਗੇ ਮੁੜ ਕੇ। ਤੇ ਆਪਾਂ ਐਂ ਕਰੀਏ, ਤੈਨੂੰ ਮੈਂ ਦੱਸਦਾ, ਇੱਕ ਮਿੰਟ ਰੁਕ, ਆਪਾਂ ਅੰਦਰ ਮਾੜਾ ਬੈੱਡ ਜਿਹਾ ਬਣਾ ਦਈਏ ਇਹਦਾ, ਮੁੜ ਕੇ ਜਦੋਂ ਅੰਦਰ ਲੈ ਜਾਂਗੇ ਇਹਨੂੰ।
ਹਾਂਜੀ।
ਆ ਨਾ ਆਪਾਂ ਨੂੰ ਮਤਲਬ ਸਵੇਰੇ ਹੀ ਥੋੜ੍ਹਾ ਜਿਹਾ ਅੰਦਾਜ਼ਾ ਜਿਹਾ ਹੋ ਗਿਆ ਸੀ। ਆਹ ਪੁੱਤ ਰੋੜੀ ਚੁੱਕ ਆ ਵੇ, ਆਹ ਵੇ ਰੋੜੀ ਜਿਹੀ ਪਈ, ਇਹਨੂੰ ਚੁੱਕ ਪਹਿਲਾਂ ਮਾੜਾ ਜਿਹਾ ਬਾਹਰ ਕੱਢ ਦੇ ਇਹਨੂੰ। ਤੇ ਪਰਾਲੀ ਪਰੂਲੀ ਆਪਾਂ ਲਿਆ ਕੇ ਅੰਦਰ ਰੱਖ ਲਈ ਸੀ ਵੀ ਜਦੋਂ ਲੋੜ ਪਈ ਤੇ ਮਤਲਬ ਦਾ ਦਾ ਥੱਲੇ ਵਿਛਾ ਲਾਂਗੇ। ਤੇ ਇਹਨੂੰ ਨਾ ਕੁਛ ਤਾਂ ਇੱਥੇ ਕਰ ਦੇ, ਇੱਧਰ ਨੂੰ ਬੈੱਡ ਜਿਹਾ ਬਣਾ ਦੇ, ਕੁਛ ਆਪਾਂ ਉੱਥੇ ਬੱਚਾ ਜਿਹੜਾ ਫਿਰ ਉੱਥੇ ਕਰਨਾ ਹੋਇਆ ਤੇ ਬਸ ਇੱਧਰ ਉਹ ਇੱਧਰ ਘੱਟ ਲਿਆ, ਉੱਧਰ ਜ਼ਿਆਦਾ ਰਹਿਣ ਦੇ, ਇੱਧਰ ਘੱਟ ਲਿਆ, ਪਰਾਂ ਗੁੱਠ 'ਚ ਰਹਿਣ ਦੇ ਜ਼ਿਆਦੀ, ਇੱਧਰ ਹਿਸਾਬ ਦੇ ਵੀ ਲਿਆ ਨਾ, ਲੋੜ ਪਈ ਬਾਹਰੋਂ ਸੁੱਟ ਲਾਂਗੇ, ਹੋਰ ਵਾਧੂ ਪਰਾਲੀ ਪਈ ਆਪਣੇ ਕੋਲ।
ਹਾਂਜੀ।
ਗੱਠਾਂ ਗੁੱਠਾਂ ਵਾਲੀ ਪਰਾਲੀ ਨਾ ਮਤਲਬ ਵਧੀਆ ਕੰਮ ਦੇ ਜਾਂਦੀ ਇੱਦਾਂ, ਜਿਵੇਂ ਪਸ਼ੂ ਸੂਣ ਲੱਗਾ ਥੱਲੇ ਖਿਲਾਰ ਲਈ, ਹੁਣ ਉੱਥੇ ਬੱਚਾ ਆਪਾਂ ਕਰ ਦਾਂਗੇ ਜੇ ਸੂਪੀ ਕਰਮਾਂ ਵਾਲੀ, ਤੇ ਇੱਥੇ ਇਹਨੂੰ ਬੰਨ੍ਹ ਦਾਂਗੇ ਬਸ ਅੰਦਰ, ਜਦੋਂ ਸੂ ਪਈ ਆਪਾਂ ਉਦੋਂ ਸਾਰੇ ਪਸ਼ੂ ਫਿਰ ਅੰਦਰ ਕਰ ਦਾਂਗੇ ਮੱਝਾਂ ਸਾਰੀਆਂ ਦੇ ਨਾਲ ਹੀ।
ਬਿਲਕੁਲ।
ਬਾਹਰ ਇਹਨਾਂ ਥਾਂ ਖੁੱਲ੍ਹਾ, ਬਹਿਣਾ ਬੁਹਣਾ ਸੌਖਾ ਹੋ ਜਾਂਦਾ। ਬਾਕੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਜਲਦੀ ਆਪਾਂ ਲੱਗੇ ਹਾਂ ਥਾਂ ਦੀ ਸੈਟਿੰਗ ਜੀ ਕਰਨ। ਦਸ ਬਾਰਾਂ ਫੁੱਟ ਦਾ ਥਾਂ ਉਸ ਹਿਸਾਬ 'ਤੇ ਬਣਾਵਾਂਗੇ ਵੀ ਜਿੱਥੇ ਪਸ਼ੂ ਦਾ ਸਪੈਸ਼ਲ ਸਿਰਫ ਸੂਣ ਵਾਸਤੇ, ਜਿਹੜਾ ਸੂਣ ਵਾਲਾ ਪਸ਼ੂ ਉਹਦੇ ਵਿੱਚ ਨਾ ਮਤਲਬ ਖੁੱਲ੍ਹਾ ਹੀ ਛੱਡ ਦਿਆ ਕਰਨਾ ਆਪਾਂ, ਇਸ ਹਿਸਾਬ 'ਤੇ ਸਿਸਟਮ ਬਣਾਉਣਾ। ਅਤੇ ਲਾਗੇ ਆਪਦਾ ਇੱਕ ਮੰਜੇ ਦਾ ਜੁਗਾੜ ਬਣਾ ਦਾਂਗੇ ਵੀ ਜਿਹੜਾ ਉਹਦੇ ਕੋਲੇ ਰਾਖੀ ਰੱਖਣੀ ਸੌਖੀ ਹੋ ਜੇ। ਅਤੇ ਆਹ ਆਪਾਂ ਸਕੰਜੇ ਸਕੁੰਜੇ ਲਾਏ ਨੇ ਇੱਥੇ, ਵਧੀਆ ਸੌਖੀਆਂ ਬਹਿੰਦੀਆਂ ਨੇ, ਚਾਰ ਚਾਰ ਫੁੱਟ ਦਾ ਗੈਪ ਏ ਜਿਹੜਾ ਆਹ ਇਹਦੇ ਤਿੰਨ ਫੁੱਟ ਨੌ ਇੰਚ ਦਾ ਗੈਪ ਏ, ਬਾਕੀ ਚਾਰ ਚਾਰ ਵਾਲੇ ਨੇ। ਅਤੇ ਵਧੀਆ ਸੌਖੀਆਂ ਬਹਿ ਰਹਿੰਦੀਆਂ ਮੱਝਾਂ। ਲਾਉਣੇ ਹੁਣ ਮੈਟ ਮੂਟ ਸੈਟਿੰਗ ਕਰਦੇ ਹਾਂ ਅਤੇ ਆਉਂਦੀਆਂ ਰਹਿਣੀਆਂ ਵੀਡੀਓ। ਬਾਕੀ ਇਹਦੀ ਪੂਰੀ ਵੀਡੀਓ ਤੁਸੀਂ ਵੇਖਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਅਤੇ ਮਾਲਕ ਕਿਰਪਾ ਕਰੇ ਵਧੀਆ ਵਧੀਆ ਕਰਮਾਂ ਵਾਲੀ ਸੂ ਪਏ। ਵੇਖੀ ਜੋ ਉਹਦੇ ਬਹਿ ਗਈ ਬਾਹਰ ਭਲਾ ਹੈਂ।
ਬਹੁਤ ਜ਼ਿਆਦਾ ਮਾੜਾ ਜਿਹਾ ਭਾਵੇਂ ਉਹਦੇ ਲੀੜੇ ਕੱਪੜੇ ਤੇ ਮਾਰ ਲਓ, ਭਾਵੇਂ ਵਾਲਾਂ 'ਚ ਮਾਰ ਲਓ,
ਆ ਵਧੀਆ ਵੇਖਾਂ, ਵਧੀਆ ਪਰਾਲੀ ਲੱਥੀ ਜਾਂਦੀ ਜਿਵੇਂ ਤੂੰ ਲਿਆਇਆ।
ਭਾਵੇਂ ਮਾਰ ਲਓ ਕੋਈ ਚੀਜ਼ ਆਪਾਂ ਧੋਣੀ ਹੈ ਬਾਲਟੀ 'ਚ ਮਾਰ ਲਓ, ਕਿਸੇ ਵੀ ਚੀਜ਼ ਤੇ।
ਓਹ ਬਰਕਤ ਹੋਣੀ ਪਰਾਲੀ ਖਾਧੀ ਜਾਂਦੀ ਗਾਂਹ ਖੇਦੇ ਵਿੱਚ ਰੱਸੀ ਕੱਢ ਲੈਣੀ ਸੀ। ਕੀ ਗੱਲ ਤੁਸੀਂ ਭੁੱਖੀਆਂ ਤਾਂ ਨਹੀਂ ਖਲੋਤੀਆਂ ਕਿਤੇ? ਆ ਮਾਨਕ ਤੇਰਾ ਬੜਾ ਸੁੱਤਾ ਹੈ, ਨਜ਼ਾਰੇ ਲੈਂਦਾ ਪਿਆ। ਬਰਕਤ ਕਿਵੇਂ ਆ? ਚੱਲਦੀ ਵੀਡੀਓ ਨਾ ਚੱਲਦੀ ਜੋ ਖਿੱਚ ਲਾ, ਖਲੋਤੀ ਜਾਣਾ ਖਿੱਚੀ ਚੰਗਾ। ਨੇੜੇ ਗਿਆ ਉੱਠ ਪੈਂਦੀ ਆ ਨਾ, ਕੋਈ ਨਹੀਂ ਅਜੇ ਵੇਹਣੇ ਆਪੇ ਸੂ ਪਈ ਸਗੋਂ ਵਧੀਆ ਗੱਲ ਹੈ। ਜਦੋਂ ਨੇੜੇ ਹੋਈਦਾ ਉਦੋਂ ਉੱਠ ਸੇ ਉੱਠ ਪੈਂਦੀ ਹੈ।
ਇਹਨੇ ਝੱਟ ਸੂ ਪੈਣਾ ਨੇ ਆਪੇ। ਬਾਕੀ ਇੰਨਾ ਵਧੀਆ ਹੁੰਦਾ, ਆਪੇ ਜ਼ੋਰ ਲਾਵੇ ਨਾ।
ਬਿਲਕੁਲ।
ਫਿਰ ਮਤਲਬ ਥਣ ਥੂਣ ਜੇ ਵਧੀਆ ਕਰ ਜਾਂਦੀ ਆ। ਪਸ਼ੂ ਜਿਹੜਾ ਹੁੰਦਾ ਨਾ ਪਹਿਲਾ ਸੂਆ ਸੂਣ ਵਾਲਾ, ਉਹ ਥਣ ਥੂਣ ਚੰਗੇ ਚੱਟ ਕੱਢ ਜਾਂਦਾ ਮੁੜ ਕੇ
ਬਿਲਕੁਲ। ਹੂੰ ਹੂੰ
ਜ਼ੋਰ ਲਾ ਕੇ। ਬਾਈ ਕਰਮ ਵਾਲੀ ਨੇ ਸੂ ਪੈਣਾ, ਆਪੇ ਸੂ ਪੈਣਾ, ਕੋਈ ਚੱਕਰ ਨਹੀਂ ਹੈਗਾ। ਉਹ ਬਹਿਣ ਤੋਂ ਦਿੱਕਤ ਕਰਦੀ ਨਹੀਂ ਗਈ ਨਾ, ਮੈਂ ਉਦੋਂ ਨੇੜੇ ਜਿਹੇ ਗਿਆ ਤੇ ਉੱਠ ਪਈ, ਮੈਂ ਤਾਂ ਮੁੜ ਕੇ ਮੈਂ ਕਿਹਾ ਵੀ ਕਿ ਨਹੀਂ।
ਹੂੰ ਹੂੰ ਬਿਲਕੁਲ।
ਹਾਂ, ਆ ਫੜ ਕੇ ਮੈਂ ਵੇਹਣਾ ਜੇ ਬਣਦੀ ਗੱਲ ਤਾਂ ਆ ਚੱਲਦੀ ਪਈ ਵੀਡੀਓ ਜਮਾ।
ਆਹੋ। ਮੈਂ ਨਹਾਈਏਗਾ। ਮਾੜੀ ਰੋਕ ਲਾ।
ਨਹੀਂ, ਚੱਲੀ ਜਾਂਦੇ, ਮੈਂ ਸਿੱਧਾ ਰੱਖਣਾ ਪੂਰਾ।
ਉਹਨੂੰ ਮੈਂ ਦੱਸ ਦਈਏ ਨਾ।
ਨਹੀਂ, ਉਹਨੂੰ ਮਾਰਤਾ ਹੱਥ ਨੂੰ ਆ ਜਾਣਾ ਉਹਨੇ।
ਖਲੋ ਜਾ।
ਚੱਲੀ ਜਾਂਦੇ, ਕੋਈ ਚੱਕਰ ਨਹੀਂ।
ਖਲੋ ਕੇ ਨਾ ਬਣਾਵਾਂ।
ਆਹੋ, ਖਲੋ, ਮੈਂ ਹੁਣ ਜੋ ਵੀਡੀਓ ਖਿਲਾਰ ਲਾ ਕੇ ਜਾਣਾ। ਉੱਠੇ ਨਾ ਨਾ ਫਿਰ ਤਾਂ ਮੈਂ ਬਾਹਰ ਨਹੀਂ ਮਿੰਟ ਚ।
ਫੜ ਲਾ ਬਾ ਵਰਚਾ ਕੇ ਜੇ ਨਾ, ਵਰਚਾ ਕੇ ਜੇ ਫੜ ਲਾ।
ਹੂੰ।
ਆਵਾਂ ਕੋਲੇ।
ਬਸ ਇੱਥੋਂ ਸਾਹਮਣੇ ਹੀ ਆ। ਬਹਿ ਜਾ ਪੁੱਤ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਮੇਰਾ ਬੜਾ ਸਿਆਣਾ ਪੁੱਤ ਹੈ। ਬਹਿ ਜਾ, ਬਹਿ ਜਾ।